ਕੀ ਨਾਮ ਹੈ ਤੁਹਾਡਾ ਤੇ ਇਹ ਇੱਕ ਮੰਥ ਚੱਲ ਰਿਹਾ ਕਿ?
ਮੈਂ ਜੀ ਡਾਕਟਰ ਗਿਰੀਸ਼ ਗਰਗ ਹਾਂ, ਮੈਂ ਇੱਥੇ ਸਿਵਲ ਹਸਪੀਟਲ ਵਿੱਚ ਪੋਸਟਡ ਹੈਗਾ। ਸਾਡਾ ਇਸ ਹੁਣ ਚੱਲ ਰਿਹਾ ਵੀਹ ਮਾਰਚ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਔਰਲ ਹੈਲਥ ਮੰਥ ਚੱਲ ਰਿਹਾ ਹੈਗਾ, ਔਰਲ ਹੈਲਥ ਮਹੀਨਾ, ਅ, ਜਿਹਦੇ ਵਿੱਚ ਕਿ ਅਸੀਂ ਆਉਂਦੇ ਮਰੀਜ਼ਾਂ ਨੂੰ ਸਕੂਲਾਂ 'ਚ ਜਾ ਕੇ, ਪਬਲਿਕ ਪਲੇਸਿਸ 'ਤੇ ਜਾ ਕੇ, ਹਸਪੀਟਲ ਵਰਕਰਸ ਨੂੰ, ਬਿਰਧ ਆਸ਼ਰਮ 'ਚ ਜਾ ਕੇ ਅਸੀਂ ਮੋਟੀਵੇਟ ਕਰਾਂਗੇ ਕਿ ਦੰਦਾਂ ਦੀ ਸਿਹਤ ਦੇ ਪ੍ਰਤੀ ਕਿਵੇਂ ਆਪਾਂ ਜਾਗਰੂਕ ਹੋ ਸਕਦੇ ਹਾਂ ਤੇ ਦੰਦਾਂ ਦੀ ਸਿਹਤ ਨੂੰ ਆਪਾਂ ਕਿਵੇਂ ਵਧਾ ਸਕਦੇ ਹਾਂ। ਉਹਦੇ ਵਿੱਚ ਅਸੀਂ ਇਹ ਵੀ ਕਵਰ ਕਰਾਂਗੇ ਵੀ ਜਿਹੜੇ ਫੂਡ ਹੈ ਜਿਹੜੇ ਦੰਦਾਂ ਨੂੰ ਵੱਧ ਖਰਾਬ ਕਰਦੇ, ਜਿਵੇਂ ਸਪੈਸ਼ਲੀ ਬੱਚਿਆਂ ਦੇ ਵਿੱਚ ਉਹ ਫਾਸਟ ਫੂਡ ਲੈਂਦੇ ਨੇਗੇ, ਉਹਨਾਂ ਦੇ ਉਹਦੇ ਨਾਲ ਕੇਰੀਜ਼ ਹੋ ਜਾਂਦੀ ਹੈਗੀ ਆ। ਅਸੀਂ ਉਹਨਾਂ ਨੂੰ ਅਵੇਅਰ ਕਰਨਾ ਹੈ ਕਿ ਤੁਸੀਂ ਫਾਸਟ ਫੂਡ ਨਾ ਲੈਂਦੇ ਹੋਏ ਹੈਲਦੀ ਫੂਡ ਲੈਣੇ ਹੈਗੇ ਨੇ, ਜਿਵੇਂ ਕਿ ਫਰੂਟਸ ਹੋਏ, ਵੈਜੀਟੇਬਲਸ ਹੋਈਆਂ ਜਾਂ ਹਾਰਡ ਫੂਡ ਹੋਏ, ਫਾਈਬਰਸ ਫੂਡ ਹੋਏ, ਜਿਹੜੇ ਕਿ ਦੰਦਾਂ ਦੀ ਹੈਲਥ ਲਈ ਬਹੁਤ ਸੂਟੇਬਲ ਰਹਿੰਦੇ ਹਨ। ਤਾਂ ਇਸ ਤਰ੍ਹਾਂ ਸਾਡਾ ਇਹ ਚੱਲੇਗਾ। ਬਾਕੀ ਜਿਹੜੇ ਆਉਂਦੇ ਮਰੀਜ਼ ਨੇ, ਅਸੀਂ ਉਹਨਾਂ ਨੂੰ ਹੋਰ ਵੀ ਨਾਲ ਤਾਂ ਟ੍ਰੀਟਮੈਂਟ ਤਾਂ ਦੇਵਾਂਗੇ ਦੇਵਾਂਗੇ, ਅਵੇਅਰਨੈਸ ਵੀ ਵਧਾਵਾਂਗੇ ਉਹਨਾਂ ਦੀ।
ਸਰ, ਜੇ ਗੱਲ ਕੀਤੀ ਜਾਵੇ, ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਜ਼ਿਆਦਾ ਲੱਗਦੀਆਂ ਨੇ ਦੰਦਾਂ ਨੂੰ?
ਦੰਦਾਂ ਦੀ ਜੇ ਆਪਾਂ ਮੋਟੇ ਤੌਰ ਤੇ ਗੱਲ ਕਰੀਏ ਤਾਂ ਦੋ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ ਜੀ। ਇੱਕ ਤਾਂ ਦੰਦਾਂ ਨੂੰ ਕੀੜਾ ਲੱਗਣਾ, ਜਿਹਨੂੰ ਕਿ ਅਸੀਂ ਡੈਂਟਲ ਕੇਰੀਜ਼ ਕਹਿੰਦੇ ਹੈਗੇ ਆ। ਦੂਸਰਾ ਹੈਗਾ ਪਾਇਓਰੀਆ, ਆਪਾਂ ਜਿਹੜਾ ਆਮ ਪਬਲਿਕ ਭਾਸ਼ਾ ਦੇ ਵਿੱਚ ਉਹਨੂੰ ਪਾ- ਪਾਇਓਰੀਆ ਕਹਿੰਦੇ ਆ, ਉਹਨੂੰ ਅਸੀਂ ਪੈਰੀਡੋਨਟਾਈਟਸ ਕਹਿੰਦੇ ਹੈਗੇ ਆ, ਜਿਹੜੀ ਕਿ ਮਸੂੜਿਆਂ ਦੀ ਬਿਮਾਰੀ ਹੈ। ਹੁੰਦੀ ਕਿਉਂ ਹੈ ਪਾਇਓਰੀਆ? ਵੀ ਦੰਦਾਂ ਦੀ ਸਫਾਈ ਘੱਟ ਰਹੀ, ਜਿਵੇਂ ਆਪਾਂ ਬਰਸ਼ਿੰਗ ਘੱਟ ਕਰਦੇ ਆਂ, ਬਰਸ਼ਿੰਗ ਤਰੀਕੇ ਨਾਲ ਨਹੀਂ ਕਰਦੇ, ਜਾਂ ਕੋਈ ਆਪਣਾ ਫੂਡ ਹੈਬਿਟਸ ਇਸ ਤਰ੍ਹਾਂ ਦੀ ਹੈਗੀਆਂ ਨੇ, ਉਹਦੇ ਨਾਲ ਕੀ ਪਾਇਓਰੀਆ ਹੋ ਜਾਂਦਾ ਹੈ, ਤਾਂ ਦੰਦਾਂ ਦੇ ਵਿੱਚ ਉਹ 'ਚ ਖੂਨ ਆਉਂਦਾ ਹੈਗਾ, ਮੂੰਹ 'ਚ ਬਦਬੂ ਵੀ ਆਉਂਦੀ ਹੈ ਤੇ ਦੰਦਾਂ ਦੀ ਜਿਹੜੀ ਤਾਕਤ ਹੈ ਉਹ ਘੱਟ ਜਾਂਦੀ ਹੈ, ਉਹਨਾਂ ਦੀ ਹੱਡੀ ਥੱਲੇ ਬੈਠ ਜਾਂਦੀ ਹੈ। ਇਹ ਹੈਗੀ ਮੇਨ ਪਾਇਓਰੀਆ ਦੀ ਬਿਮਾਰੀ। ਦੂਸਰੀ ਕੇਰੀਜ਼, ਜਿਹੜਾ ਕਿ ਦੰਦਾਂ ਨੂੰ ਕੀੜਾ ਲੱਗਣਾ, ਉਹ ਹੁੰਦਾ ਕਿਉਂਕਿ ਉਹ ਆਪਾਂ ਬਹੁਤ ਜ਼ਿਆਦਾ ਮਿੱਠਾ ਖਾਂਦੇ ਹੈਗੇ ਆ ਜਾਂ ਜਿਵੇਂ ਸਟਿੱਕੀ ਫੂਡ ਖਾਂਦੇ ਆ ਤੇ ਉਹ ਤੋਂ ਬਾਅਦ ਬਰੱਸ਼ ਨਹੀਂ ਕੀਤਾ, ਤਾਂ ਉਹ ਸਟਿੱਕੀ ਫੂਡ ਕੀ ਕਰਦੇ ਆ, ਦੰਦਾਂ ਦੇ ਉੱਪਰ ਆ, ਬੇ- ਕੀੜੇ ਨੂੰ ਲੱਗਣ 'ਚ ਮਦਦ ਕਰਦੇ ਨੇ, ਜਿਹਦੇ ਨਾਲ ਕਿ ਦੰਦਾਂ 'ਚ ਖੋੜਾਂ ਪੈ ਜਾਂਦੀਆਂ ਨੇ। ਇਹ ਸਾਡੀਆਂ ਮੇਨ ਬਿਮਾਰੀਆਂ ਨੇ। ਦੰ- ਜਿਵੇਂ ਲੋਕਾਂ ਨੂੰ ਇਹ ਪ੍ਰੋਬਲਮ ਹੁੰਦੀ ਹੈ, ਸਾਡੇ ਦੰਦ ਉੱਚੇ ਹੈਗੇ ਨੇ, ਜਾਂ ਉਹ ਕਹਿਣਗੇ ਜੀ ਸਾਨ- ਸਾਡੇ ਜਿਹੜਾ ਮੂੰਹ ਦੇ ਮਾਸ ਹੈ ਉਹ ਪੱਕਿਆ ਹੈਗਾ।
ਇੱਕ ਇੱਕ ਦਾਤਨ ਵਗੈਰਾ ਜਿਵੇਂ ਕੀਤੀ ਜਾਂਦੀ ਸੀ ਪੁਰਾਣੇ ਸਮੇਂ 'ਚ, ਕੀ ਉਹ ਜੇ ਅੱਜ ਵੀ ਕੀਤੀ ਜਾਂਦੀ, ਕੋਈ ਠੀਕ ਆ ਉਹਦਾ?
ਦੇਖੋ ਸਰ, ਦਾਤਨ ਦਾ ਇੱਕ ਦਾਤਰ ਦੇ ਬਾਰੇ ਇਹ ਕਹਿਣਾ ਚਾਹੂੰਗਾ ਵੀ ਦਾਤਨ ਮਾੜੀ ਤਾਂ ਨਹੀਂ ਹੈਗੀ, ਪਰ ਦਾਤਨ ਦਾ ਇਹ ਵੀ ਸਾਰੇ ਪਾਸੇ ਪਹੁੰਚਦੀ ਨਹੀਂ ਹੈਗੀ ਹੈ। ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਬ੍ਰਸ਼ ਹੈ ਉਹ ਬੈਟਰ ਹੈ, ਕਿਉਂਕਿ ਉਹ ਹਰੇਕ ਏਰੀਆ ਦੇ ਵਿੱਚ ਪਹੁੰਚ ਸਕਦਾ। ਇਸ ਕਰਕੇ ਬ੍ਰਸ਼ ਨੂੰ ਬੈਟਰ ਕਿਹਾ ਜਾਊਗਾ। ਬ੍ਰਸ਼ ਨੂੰ ਦਾਤਨ ਦੇ ਨਾਲ ਲਾਇਆ ਜਾ ਸਕਦਾ, ਪਰ ਦਾਤਨ ਕੱਲੀ ਨਾਲ ਨਹੀਂ ਚੱਲੇਗਾ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਜ਼ਿਆਦਾਤਰ ਜਾੜਾਂ ਖਰਾਬ ਹੁੰਦੀਆਂ ਕਿਸੇ ਵੀ ਵਿਅਕਤੀ ਦੀ, ਇੱਥੇ ਇਲਾਜ ਦੌਰਾਨ ਫ੍ਰੀ ਆਫ ਕੋਸਟ ਮਤਲਬ ਕਿ ਦੰਦ ਜਾਂ ਜਾੜਾਂ ਵੀ ਲਗਾਈਆਂ ਜਾਂਦੀਆਂ?
ਸਰ, ਅਸੀਂ ਜਿਹੜੇ ਦ- ਦੰਦ ਨਹੀਂ ਅਹ, ਲਾਉਂਦੇ ਹੈਗੇ ਫ੍ਰੀ ਆਫ ਕਾਸਟ। ਅਸੀਂ ਕੈਂਪਾਂ ਦੇ ਵਿੱਚ ਦੰਦ ਲਾਉਣੇ ਆ ਜੀ, ਬੀੜ ਲਾਉਂਦੇ ਹੈਗੇ ਆ, ਅਦਰਵਾਈਜ਼ ਦੰਦ ਨਹੀਂ ਲਾਏ ਜਾਂਦੇ ਜੀ।
ਜੀ ਸਰ, ਕੀ ਕਹਿਣਾ ਚਾਹੋਗੇ?
ਦੇਖੋ, ਵੀਹ ਮਾਰਚ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਓਰਲ ਹੈਲਥ ਦਾ ਮਹੀਨਾ ਜਿਹੜਾ ਹੈ ਉਹ ਮਨਾਇਆ ਜਾ ਰਿਹਾ। ਇਹਦੇ ਵਿੱਚ ਬੇਸਿਕਲੀ ਸਾਰੇ ਸਕੂਲਾਂ ਦੇ ਵਿੱਚ ਜਾਂ ਵੱਖ-ਵੱਖ ਥਾਵਾਂ ਤੇ ਜਾ ਕੇ ਓਰਲ ਹੈਲਥ ਦੀ ਅਵੇਅਰਨੈਸ ਕੀਤੀ ਜਾ ਰਹੀ ਹੈ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਇਹ ਦੰਦ ਗਏ ਤਾਂ ਸਵਾਦ ਗਿਆ, ਉਹਦਾ ਮੇਨ ਮੋਟੋ ਰੱਖ ਕੇ ਵੀ ਬੱਚਿਆਂ ਦੀ ਦੰਦਾਂ ਦੀ ਸਿਹਤ ਸੰਭਾਲ ਕਿਵੇਂ ਰੱਖੀ ਜਾ ਸਕਦੀ ਹੈ, ਤੰਬਾਕੂ ਦੇ ਕੀ ਨੁਕਸਾਨ ਹੋ ਸਕਦੇ ਨੇ ਤੇ ਤੰਬਾਕੂ ਨਾਲ ਮੂੰਹ ਦੇ ਵਿੱਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੋ ਸਕਦੀਆਂ, ਕਿਸ ਤਰ੍ਹਾਂ ਦਾ ਕੈਂਸਰ ਹੋ ਸਕਦਾ। ਸੋ ਇਹਨਾਂ ਸਾਰੀਆਂ ਗੱਲਾਂ ਵਾਸਤੇ ਜਿਹੜੇ ਅਲੱਗ-ਅਲੱਗ ਕੈਂਪ ਵੀ ਲਗਾਏ ਜਾ ਰਹੇ ਨੇ ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਜਿਹੜੇ ਸਾਡੀ ਡੈਂਟਲ ਦੇ ਡੀ ਡੀ ਐਚ ਓ ਨੇ, ਡਿਸਟ੍ਰਿਕਟ ਡੈਂਟਲ ਹੈਲਥ ਅਫਸਰ ਨੇ ਤੇ ਉਹਨਾਂ ਦੀ ਟੀਮ ਹੈ ਤੇ ਪਲੱਸ ਮਾਸ ਮੀਡੀਆ ਜਾ ਕੇ ਇਹਦੇ ਇਹਦੇ ਬਾਰੇ ਅਵੇਅਰਨੈਸ ਜਿਹੜੀ ਫੈਲਾ ਰਿਹਾ। ਵੀਹ ਮਾਰਚ ਨੂੰ ਇਹਦੇ ਵਾਸਤੇ ਦਿਵਸ ਵੀ ਮਨਾਇਆ ਗਿਆ ਸੀ ਤੇ ਉੱਨੀ ਅਪ੍ਰੈਲ ਤੱਕ ਹੁਣ ਪੂਰਾ ਮਹੀਨਾ ਇਹਦੀ ਅਵੇਅਰਨੈਸ ਵਾਸਤੇ ਮਨਾਇਆ ਗਿਆ।
ਹਸਪਤਾਲ ਦੇ ਅੰਦਰ ਵੀ ਕਿਸੇ ਨੇ ਕੋਈ ਚੈਕਿੰਗ ਕੀਤੀ ਹੈ?
ਹਸਪਤਾਲ ਦੇ ਵਿੱਚ ਵੀ ਡੈਂਟਲ ਡਾਕਟਰਾਂ ਨੂੰ ਅਸੀਂ ਜਿਹੜਾ ਵੀ ਪੇਸ਼ੈਂਟਸ ਉੱਥੇ ਆਉਂਦੇ ਨੇ ਜਾਂ ਬਾਕੀ ਓਪੀਡੀ ਦੇ ਵਿੱਚ ਵੀ ਕੋਈ ਜਿਹੜੇ ਮਰੀਜ਼ ਆਉਂਦੇ ਨੇ, ਉਹਨਾਂ ਨੂੰ ਵੀ ਨਾਲ ਨਾਲ ਮਰੀਜ਼ ਦੇਖਣ ਦੇ ਨਾਲ ਨਾਲ ਉਹਨਾਂ ਨੂੰ ਵੀ ਅਵੇਅਰ ਕੀਤਾ ਜਾਂਦਾ ਹੈ। ਜਿੱਥੇ ਵੀ ਲੱਗਦਾ ਕਿ ਕਿਸੇ ਦੇ ਦੰਦਾਂ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਜਿਹੜਾ ਰੂਟੀਨ ਦੇ ਵਿੱਚ ਉਹਨਾਂ ਨੂੰ ਸਮਝਾਇਆ ਜਾਂਦਾ ਕਿ ਓਰਲ ਹੈਲਥ ਨੂੰ ਕਿਵੇਂ ਠੀਕ ਰੱਖਿਆ ਜਾਵੇ, ਕੀ ਬਰੱਸ਼ ਦੀ ਕੀ ਇੰਪੋਰਟੈਂਸ ਹੈ, ਤੰਬਾਕੂ ਖਾਣ ਦੇ ਕੀ ਨੁਕਸਾਨ ਨੇ, ਦੰਦਾਂ ਦਾ ਖਿਆਲ ਕਿਵੇਂ ਰੱਖਣਾ ਹੈ, ਕਿਸ ਸਟੇਜ ਤੇ ਤੁਸੀਂ ਨਾਲ ਦੀ ਨਾਲ ਡਾਕਟਰ ਨੂੰ ਦਿਖਾਉਣਾ ਹੈ, ਉਹਨਾਂ ਚੀਜ਼ਾਂ ਬਾਰੇ ਦੱਸਿਆ ਜਾਂਦਾ ਹੈ। ਪਰ ਸਭ ਤੋਂ ਮੇਨ ਇੰਪੋਰਟੈਂਸ ਦਿੱਤੀ ਜਾਂਦੀ ਹੈ ਕਿ prevention is better than cure, ਕਿ ਇਲਾਜ ਤੋਂ ਬਚਾਅ ਚੰਗਾ। ਉਹਦੇ ਤਹਿਤ ਸਾਰਿਆਂ ਨੂੰ ਬਚਾਅ ਦੇ ਲਈ ਅਵੇਅਰ ਕੀਤਾ ਜਾਂਦਾ।